ਦੇਰ ਰਾਤ Ludhiana ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਫਾਇਰਿੰਗ ਹੁੰਦੀ ਹੈ, ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ। ਖਬਰ ਬਾਹਰ ਆਉਂਦੀ ਹੈ ਕਿ ਉੱਥੇ ਵਿਧਾਇਕ ਵੀ ਮੌਜੂਦ ਸਨ ਤੇ ਐਸਐਸਪੀ ਵੀ ਮੌਜੂਦ ਸਨ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰਾ ਮਸਲਾ ਕੀ ਹੈ? ਇੱਕ ਵਿਆਹ ਦੇ ਵਿੱਚ ਫਾਇਰਿੰਗ ਹੋ ਜਾਣਾ ਵੱਡੀ ਗੱਲ ਹੈ।
ਅ, ਬਿਲਕੁਲ, ਜਿਹੜੇ ਰਾਤ ਲੁਧਿਆਣੇ ਦੇ ਵਿੱਚ ਇੱਕ ਵਿਆਹ ਸੀ ਤੇ ਉੱਥੇ ਇੱਕ ਠੇਕੇਦਾਰ ਪਰਿਵਾਰ ਦੇ ਘਰ ਵਿਆਹ ਸਮਾਗਮ ਚੱਲ ਰਿਹਾ, ਹੋਟਲ ਦੇ ਵਿੱਚ ਵਿਆਹ ਚੱਲ ਰਿਹਾ ਸੀ ਤੇ ਇਸੇ ਦੌਰਾਨ ਉੱਥੇ ਗੈਂਗਸਟਰ ਵੀ ਪਹੁੰਚੇ ਦੱਸੇ ਗਏ ਸੀ ਔਰ ਗੈਂਗਸਟਰਾਂ ਦੇ ਦੋ ਜਿਹੜੇ ਗਰੁੱਪ ਨੇ ਉੱਥੇ ਹਾਜ਼ਰ ਸਨ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋਈ ਤੇ ਫਿਰ ਇੱਕ ਦੂਜੇ ਨੇ ਗੋਲੀ ਚਲਾ ਦਿੱਤੀ ਹੈਗੀ। ਦੱਸਿਆ ਜਾ ਰਿਹਾ ਜਿਹੜੇ ਉੱਥੇ ਵਿਆਹ ਦੇ ਵਿੱਚ ਹਾ- ਹਾਜ਼ਰ ਲੋਕ ਸੀਗੇ, ਵੀਹ ਤੋਂ ਪੱਚੀ ਲਗਾਤਾਰ ਜਿਹੜੀ ਤਾਬੜਤੋੜ ਗੋਲੀਆਂ ਚੱਲੀਆਂ ਨੇ, ਜਿਸ ਕਰਕੇ ਕਈ ਜ਼ਖਮੀ ਹੋ ਗਏ ਤੇ ਦੋ ਜਣਿਆਂ ਦੀ ਮੌਤ ਹੋਣ ਦਾ ਜਿਹੜਾ ਸਮਾਚਾਰ ਜਿਹੜਾ ਪ੍ਰਾਪਤ ਹੋ ਰਿਹਾ ਵਾ। ਔਰ ਨਾਲ ਦੀ ਨਾਲ ਉਸ ਵਿਆਹ ਦੇ ਵਿੱਚ aam aadmi party ਦੇ ਕਈ ਐਮਐਲਏ ਤੇ ਹੋਰ ਲੀਡਰ ਵੀ ਪਹੁੰਚੇ ਸਨ ਤੇ ਇੱਕ ਦੁੱਕਾ ਪੁਲਿਸ ਅਫਸਰ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਕੋਈ ਐਸਐਸਪੀ ਲੈਵਲ ਦਾ ਅਧਿਕਾਰੀ ਵੀ ਹਾਜ਼ਰ ਸੀ ਉਸ ਵਿਆਹ ਦੇ ਵਿੱਚ, ਤੇ ਇਹ ਇਹ ਵੱਡੇ ਲੋਕ ਵੀ, ਵੀਆਈਪੀ ਲੋਕ ਵੀ ਉੱਥੇ ਅ, ਵਿਆਹ ਦੇ ਵਿੱਚ ਹਾਜ਼ਰ ਸਨ। ਹੁਣ ਜਿਹੜੀ ਖਬਰ ਹੁਣ ਤੱਕ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਿਆਹ ਵਾ, ਅ, ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਝੂਲੇ ਲਾਉਣ ਵਾਲਾ ਇੱਕ ਠੇਕੇਦਾਰ ਆ, ਉਹਦੇ ਪਰਿਵਾਰ ਦੇ ਵਿੱਚ ਜਿਹੜਾ ਵਿਆਹ ਸੀ ਔਰ ਇਸ ਵਿਆਹ ਸਮਾਗਮ ਦੇ ਵਿੱਚ ਇਹ ਵੀ ਪਤਾ ਲੱਗਾ ਕਿ ਗੈਂਗਸਟਰ ਸ਼ੁਭਮ ਮੋਟਾ ਤੇ ਅੰਕੁਰ ਉਹ ਵੀ ਇਸ ਵਿਆਹ ਦੇ ਵਿੱਚ ਹਾਜ਼ਰ ਸਨ। ਔਰ ਜਿਹੜੀ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਦੋ ਗੈਂਗਸਟਰ ਗੁ- ਗੁ- ਜਿਹੜੇ ਗਰੁੱਪ ਸੀ, ਉਹਨਾਂ ਦੇ ਵਿਚਕਾਰ ਕਿਸੇ ਪੁਰਾਣੇ ਵਿਵਾਦ ਨੂੰ ਲੈ ਕੇ ਆਪਸ ਦੇ ਵਿੱਚ ਜਿਹੜੀ ਬਹਿਸ ਹੋਈ ਆ, ਫਿਰ ਗੱਲ ਕੁਝ ਹੀ ਪਲਾਂ ਬਾਅਦ ਹੱਥ ਹੱਥਾਂ ਹੱਥੋਂ ਪਾਈ ਤੱਕ ਪਹੁੰਚ ਗਈ ਤੇ ਇਸ ਤੋਂ ਬਾਅਦ ਦੋਨਾਂ ਧੜਿਆਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਰਕੇ ਜਿਹੜੇ ਉੱਥੇ ਲੋਕ ਸੀ, ਜਿਨ੍ਹਾਂ ਨੇ ਬਾਅਦ ਚ ਗੱਲਾਂ ਵੀ ਕੀਤੀਆਂ ਗਈਆਂ, ਮੀਡੀਆ ਨੂੰ ਵੀ ਦੱਸਿਆ ਹੈਗਾ ਕਿ ਵੀਹ ਪੱਚੀ ਦੇ ਕਰੀਬ ਜਿਹੜੇ ਫਾਇਰਿੰਗ ਜਿਹੜੀ ਹੋਣ ਦੀ ਸੰਭਾਵਨਾ। ਔਰ ਇਹ ਜਿਹੜੀ ਫਾਇਰਿੰਗ ਜਦੋਂ ਹੋਈ ਸੀ ਤੇ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੇ ਘਰ ਵਿਆਹ ਚੱਲ ਰਿਹਾ ਸੀ ਸਮਾਗਮ, ਉਹਨਾਂ ਦੀ ਕੋਈ ਰਿਸ਼ਤੇਦਾਰ ਹੀ ਲੜਕੀ ਇੱਕ ਨੀਰੂ ਛਾਬੜਾ, ਜਿਹੜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਸੀ। ਫਿਰ ਦੇਰ ਰਾਤ ਉਹਨੂੰ ਫਿਰੋਜ਼ਪੁਰ ਰੋਡ ਸਥਿਤ ਇੱਕ ਗਲੋਬਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ। ਇੱਕ ਹੋਰ ਅ, ਦੀ ਦੀ ਪਛਾਣ ਜਿਹੜੀ ਆ ਉਹ ਵਾਸੂ ਚੋਪੜਾ ਦੇ ਰੂਪ ਵਿੱਚ ਹੋਈ ਆ। ਇਹ ਵੀ ਅ, ਜਿਹੜੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਪਰ ਹੋਰ ਵੀ ਜਿਹੜੇ ਲੋਕ ਨੇ ਉਹ ਉੱਥੇ ਹਾਜ਼ਰ ਸਨ। ਇਸ ਵਿਆਹ ਸਮਾਗਮ ਵਿੱਚ ਅ, ਕਈ ਜਿਹੜੇ ਵੱਡੇ ਲੋਕਾਂ ਤੋਂ ਇਲਾਵਾ ਰਾਜਨੀਤਿਕ ਹਸਤੀਆਂ, ਲੀਡਰ, ਐਮਐਲਏ ਤੇ ਪੁਲਿਸ ਦੇ ਅਫਸਰ ਵੀ ਹਾਜ਼ਰ ਸਨ। ਤੇ ਫਿਰ ਜਿਹੜੇ ਮੌਕੇ ਤੇ ਜਦੋਂ ਇਹ ਗੋਲੀ ਚੱਲੀ ਹੈ ਤੇ ਕਾਫੀ ਭੱਜਦੌੜ ਵਿਆਹ ਵਿੱਚ ਮ- ਮੱਚ ਗਿਆ ਔਰ ਪ੍ਰਸ਼ਾਸਨ ਨੇ ਅਲਰਟ ਜਿਹੜਾ ਜਾਰੀ ਕਰ ਦਿੱਤਾ। ਹਾਲੇ ਪੁਲਿਸ ਨੇ ਕੋਈ ਪੂਰੀ ਤਰ੍ਹਾਂ ਪੁਖਤਾ ਇਨਫੋਰਮੇਸ਼ਨ ਨਹੀਂ ਦਿੱਤੀ, ਲੇਕਿਨ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚ ਗਈ ਤੇ ਪੂਰਾ ਇਲਾਕਾ ਜਿਹੜਾ ਵਾ ਉਹਦੀ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਧਿਕਾਰੀ ਫਿਲਹਾਲ ਇਹੀ ਦੱਸ ਰਹੇ ਨੇ ਕਿ ਫਾਇਰਿੰਗ ਦੇ ਪਿਛਲੇ ਵਜ੍ਹਾ ਇਹ ਆ ਕਿ ਇਹ ਦੋ ਜਿਹੜੇ ਗਰੁੱਪ ਆਏ ਸੀ ਉਹਨਾਂ ਦੀ ਬਹਿਸ ਹੋਈ ਆ। ਕਿੰਨੇ ਲੋਕਾਂ ਦੀ ਮੌਤ ਹੋਈ ਆ ਜਾਂ ਕਿੰਨੇ ਲੋਕ ਜ਼ਖਮੀ ਹੋਏ ਨੇ, ਉਹ ਹਾਲੇ ਤੱਕ ਆਫੀਸ਼ੀਅਲੀ ਤੌਰ ਤੇ ਜਿਹੜੀ ਜਾਣਕਾਰੀ ਨਹੀਂ ਦੱਸੀ ਗਈ। ਪਰ Ludhiana ਦੇ ਵਿੱਚ ਜਿਹੜਾ ਦੋ ਧੜਿਆਂ ਦਾ ਜਿਹੜੇ ਆਪਸ ਵਿੱਚ ਕਹਿੰਦੇ ਕਿ ਬਹਿਸ ਹੋਈ ਆ, ਬਹਿਸ ਤੋਂ ਬਾਅਦ ਗੱਲ ਇੱਕ ਦੂਜੇ ਤੱਕ ਧੱਕਾ ਮੁੱਕੀ ਤੇ ਫਿਰ ਗੋਲੀਆਂ ਚਲਾਉਣ ਤੱਕ ਚਲੇ ਗਏ ਗੀ, ਜਿਹਦੇ 'ਚ ਹੁਣ ਤੱਕ ਇਹ ਸਪਸ਼ਟ ਹੀ ਆ ਕਿ ਦੋ ਲੋਕਾਂ ਦੀ ਜਿਹੜੀ ਆ ਮੌਤ ਹੋ ਗਈ, ਪਰ ਸਰਕਾਰੀ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਹੈਗੀ। ਜਿਹੜੇ ਜ਼ਖਮੀ ਲੋਕ ਨੇ ਉਹਨਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਔਰ ਇਹ ਜਿਹੜਾ ਵਿਆਹ ਸੀ ਇਹ ਪੱਖੋਵਾਲ ਰੋਡ ਸਥਿਤ ਕੋਈ ਕੈਸਲ ਦੇ ਵਿੱਚ ਹੋ ਰਿਹਾ ਸੀ, ਪੈਲਸ ਦੇ ਵਿੱਚ। ਔਰ ਪੈਸ ਇਸੇ ਗੋਲੀ ਚੱਲਣ ਤੋਂ ਬਾਅਦ ਹੀ ਪੁਲਿਸ ਮੌਕੇ ਤੇ ਪਹੁੰਚੀ, ਲੋਕਾਂ ਨੇ ਫੋਨ ਕਰ ਦਿੱਤੇ ਹੈਗੇ ਔਰ ਇੰਨੀ ਗੋਲੀ ਚੱਲੀ। ਹੁਣ ਸਭ ਤੋਂ ਵੱਡੀ ਗੱਲ ਕਿ ਇਹ ਜਿਹੜੇ ਵਿਆਹ ਦੇ ਵਿੱਚ ਹੁਣ ਪੁਲਿਸ ਜਿਹੜੀ ਹੈ ਤਫਤੀਸ਼ ਕਰ ਰਹੀ ਹੈ ਕਿ ਉਹ ਜਿਹੜੇ ਗੈਂਗਸਟਰ ਏ ਉਹ ਕੀ ਆਪ ਆਏ ਜਾਂ ਕਿਸ ਮੁੰਡੇ ਵਾਲਿਆਂ ਪਾਸੋਂ ਜਾਂ ਕੁੜੀ ਵਾਲੇ ਪਾਸੋਂ, ਇਹ ਵੀ ਹੁਣ ਇੱਕ ਜਾਂਚ ਦਾ ਵਿਸ਼ਾ ਕਿ ਆਖਰ ਇੱਦਾਂ ਦੇ ਜਿਹੜੇ ਲੋਕ ਆਏ ਸੀ, ਜਿਨ੍ਹਾਂ ਦਾ ਹੁਣ ਤੱਕ ਮਸਲਾ ਸਾਹਮਣੇ ਆਇਆ ਕਿ ਉੱਥੇ ਇਹ ਗੈਂਗਸਟਰ ਵੀ ਪਹੁੰਚੇ ਸੀ, ਉਹ ਵੀ ਹੁਣ ਪੁਲਿਸ ਉਸ ਐਂਗਲ ਤੋਂ ਵੀ ਜਿਹੜੀ ਆ ਜਾਂਚ ਕਰ ਰਹੀ ਆ।
ਪਰ ਵੱਡੀ ਗੱਲ ਇਹ ਕਿ Ludhiana ਸ਼ਹਿਰ ਵੱਡਾ ਸ਼ਹਿਰ ਹੈ, ਪਰ ਵਿਆਹ ਦੇ ਵਿੱਚ ਗੋਲੀ ਦੇ ਵਿੱਚ ਰੋਜ਼ ਚਾਹੇ ਸਰਕਾਰ ਬਿਆਨ ਤੇ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਗੈਂਗਸਟਰ ਤੇ ਇੱਥੇ ਰਹਿ ਨਹੀਂ ਦੇਣਾ, ਇੱਕ ਗੈਂਗਸਟਰ ਨਹੀਂ ਹੈਗਾ, ਜਾਂ ਉਹ ਪੰਜਾਬ ਛੱਡ ਦੇਣ, ਪਰ ਗੱਲ ਦੇਖਿਆ ਜਾਵੇ ਤਾਂ Ludhiana ਜਿਹੜਾ ਵੱਡਾ ਸ਼ਹਿਰ ਹੈ, ਜਿੱਥੇ ਇੱਕ ਵੀਆਈਪੀ ਵਿਆਹ ਮੰਨ ਕੇ ਚੱਲੀਏ ਕਿ ਜਿਹਦੇ ਵਿੱਚ ਐਮਐਲਏ ਵੀ ਆਇਆ ਜਾਂ ਪੁਲਿਸ ਵੀ ਆਉਂਦੀ ਹੈ, ਵੱਡੇ ਵੱਡੇ ਅਧਿਕਾਰੀ ਵੀ ਆਉਂਦੇ ਨੇ, ਉੱਥੇ ਇਹ ਕਾਰਨਾਮਾ ਹੋ ਜਾਵੇ ਤੇ ਹੈਰਾਨੀ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ, ਬੀਤੇ ਦਿਨੀ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਹੋਣਾਂ ਨੇ ਵੀ ਇੱਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਸਟੇਟਮੈਂਟ ਕੀਤੀ ਹੈਗੀ ਕਿ ਜਿਹੜੇ ਗੈਂਗਸਟਰ ਕਾਨੂੰਨ ਵਿਵਸਥਾ ਤੋੜਨਗੇ ਜਾਂ ਲੋਕਾਂ ਨੂੰ ਡਰਾਉਣਗੇ, ਧਮਕਾਉਣਗੇ ਜਾਂ ਲੋਕਾਂ ਨੂੰ ਕਤਲ ਕਰਨਗੇ, ਤੇ ਉਹ ਵੀ ਫਿਰ ਸ਼ਾਮ ਨੂੰ ਆਪਣੀ ਮਾਂ ਦੀਆਂ ਗੋਦੀ 'ਚ ਜਾ ਕੇ ਨਹੀਂ ਬੈਠਣਗੇ, ਉਹ ਵੀ ਆਪਣੀ ਮਾਂ ਦੀਆਂ ਲੋਰੀਆਂ ਨਹੀਂ ਜਾ ਕੇ ਸੁਣ ਸਕਦੇ। ਉਹਨਾਂ ਦਾ ਸਪਸ਼ਟ ਇਸ਼ਾਰਾ ਸੀ ਕਿ ਜਾਂ ਤੇ ਬੰਦੇ ਬਣ ਜਾਓ, ਨਹੀਂ ਤੇ ਫਿਰ ਉਸੇ ਤਰ੍ਹਾਂ ਹੀ ਤੁਹਾਨੂੰ ਵੀ ਜਵਾਬ ਦਿੱਤਾ ਜਾਊਗਾ। ਲੇਕਿਨ ਸਥਿਤੀ ਪੰਜਾਬ ਦੀ ਬਹੁਤ ਵਿਗੜਦੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਬਹੁਤ ਜ਼ਿਆਦਾ ਗਿਆ। ਪਿਛਲੀਆਂ ਸਰਕਾਰਾਂ ਦਾ ਵੀ ਇਵੇਂ ਲੱਗਦਾ ਕਿ ਜਿਵੇਂ ਰਿਕਾਰਡ ਟੁੱਟ ਚੁੱਕਾ ਹੈ, ਰੋਜ਼ ਕੋਈ ਨਾ ਕੋਈ ਜਿਹੜੀ ਖਬਰ ਆ ਜਾ ਰਹੀ ਹੈ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ। ਹਾਲਾਂਕਿ ਪੁਲਿਸ ਚੁਕੰਨੀ ਆ, ਲੇਕਿਨ ਪੁਲਿਸ ਜਿਹੜੀ ਹੈ ਇਸ ਮਸਲੇ ਦੇ ਵਿੱਚ ਫੇਲ ਫੇਲ ਵੀ ਸਾਬਤ ਹੋ ਰਹੀ ਹੈ ਕਿ ਇਹ ਜਿਹੜਾ ਗੈਂਗਸਟਰਵਾਦ ਕਲਚਰ ਹੈ ਪੁਲਿਸ ਕੋ ਜਾਂ ਪੰਜਾਬ ਸਰਕਾਰ ਕੋ ਨਕੇਲ ਪੈ ਨਹੀਂ ਰਹਿ ਗਿਆ। ਹਾਲਾਂਕਿ ਸਰਕਾਰ ਦਾਅਵੇ ਜ਼ਰੂਰ ਕਰਦੀ ਹੈ, ਚਾਹੇ ਮੁੱਖ ਮੰਤਰੀ bhagwant mann ਸਾਹਿਬ ਦੀ ਸਟੇਟਮੈਂਟ ਸੁਣ ਲਓ, ਚਾਹੇ ਫਿਰ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੀ, ਜਾਂ ਬਥੇਰੇ ਇਹਨਾਂ ਦੇ ਐਮਐਲਏ ਜਾਂ ਮੰਤਰੀ ਰੋਜ਼ ਹੀ ਇਸ ਗੱਲ ਤੇ ਵੱਡੇ ਵੱਡੇ ਦਾਅਵੇ ਕਰਦੇ ਨੇ, ਪੁਲਿਸ ਅਫਸਰ ਵੱਡੇ ਵੱਡੇ ਦਾਅਵੇ ਕਰਦੇ। ਲੇਕਿਨ ਆਹ ਜਿਹੜੀ ਸਥਿਤੀ ਜਿਹੜੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਰੋਜ਼ ਕੋਈ ਨਾ ਕੋਈ ਅਜਿਹੀ ਮੰਦਭਾਗੀ ਜਿਹੜੀ ਘਟਨਾ ਵਾਪਰ ਜਾਂਦੀ ਹੈ, ਕਿਸੇ ਦਾ ਕਿਸੇ ਜਾਨੀ ਨੁਕਸਾਨ ਹੋ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਉਸ ਮਸਲੇ ਵਿੱਚ ਜਿਹੜੀ ਪੁਲਿਸ ਬੁਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਆ। ਪੁਲਿਸ ਦੇ ਹੱਥੋਂ ਜਿਵੇਂ ਲੱਗਦਾ ਕਿ ਇਹ ਕੰਟਰੋਲ ਹੋ ਨਹੀਂ ਰਿਹਾ ਗਾ, ਔਰ ਜ਼ਿਲ੍ਹੇ ਲੈਵਲ ਤੇ ਜਾਂ ਬਲਾਕ ਲੈਵਲ ਤੇ ਜਿਹੜਾ ਵਾ ਪੁਲਿਸ ਦਾ ਜਿਹੜਾ ਇਵੇਂ ਲੱਗਦਾ ਕਿ ਪੁਲਿਸ ਸਿਰਫ ਤੇ ਸਿਰਫ ਵੀਆਈਪੀ ਕਲਚਰ ਤੱਕ ਹੀ ਸੀਮਿਤ ਰਹਿ ਗਈ ਹੈਗੀ ਹੈ, ਕਿ ਸਰਕਾਰ ਦੀ ਕਿਵੇਂ ਸੇਵਾ ਕਰਨੀ ਹੈ, ਪੋਲੀਟੀਸ਼ੀਅਨਾਂ ਦੀ ਕਿਵੇਂ ਸੇਵਾ ਕਰਨੀ ਹੈ, ਔਰ ਸਰਕਾਰ ਦੇ ਕਹਿਣ ਤੇ ਵਿਰੋਧੀਆਂ ਦੇ ਖਿਲਾਫ ਕਿਵੇਂ ਪਰਚੇ ਦਰਜ ਕਰਨੇ ਆ, ਚਾਹੇ ਕੋਈ ਕੁੜੀ ਆ ਉਹਨੂੰ ਅਰੈਸਟ ਕਰ ਲਓ, ਫਿਰ ਅਦਾਲਤਾਂ ਰਾਤ ਤੱਕ ਤੱਕ ਖੁੱਲ੍ਹਦੀਆਂ ਹੈਗੀਆਂ। ਪੁਲਿਸ ਲੱਗਦਾ ਕਿ ਇੱਥੋਂ ਤੱਕ ਸੀਮਿਤ ਹੀ ਰਹਿ ਗਈ ਹੈ। ਪਰ ਜੋ ਪੰਜਾਬ ਵਾਸਤੇ ਪੁਲਿਸ ਦਾ ਕੰਮ ਜਿਹੜਾ ਵਾ ਕਾਨੂੰਨ ਵਿਵਸਥਾ ਨੂੰ ਬਰਕਾ ਬਰਕਰਾਰ ਰੱਖਣਾ ਹੁੰਦਾ, ਪਰ ਇੱਥੇ ਹੁਣ ਪੁਲਿਸ ਵੀਆਈਪੀ ਡਿਊਟੀ ਤੇ ਜ਼ਿਆਦਾ ਲੱਗੀ ਆ ਤੇ ਹੋਰ ਜਿਹੜੇ ਪੋਲਿਸ਼ਿੰਗ ਹੋ ਰਹੀ ਆ। ਇਸੇ ਕਰਕੇ ਜਿਹੜਾ ਵਾ ਕਿੱਡਾ ਵੱਡੇ ਜਿਹੜੇ ਘਟਨਾਵਾਂ ਵਾਪਰੀਆਂ ਹੈਗੀਆਂ ਕਿ ਇੱਕ ਵਿਆਹ ਦੇ ਵਿੱਚ ਹੀ ਤਾਬੜਤੋੜ ਜਿਹੜੀਆਂ ਵਾ ਫਾਇਰਿੰਗ ਕੀਤੀ ਗਈ ਆ, ਜਿਸ ਦੇ ਚੱਲਦਿਆਂ ਦੋ ਜਾਨੀ ਨੁਕਸਾਨ ਵੀ ਹੋਇਆ ਵਾ। ਹਾਲੇ ਪੁਸ਼ਟੀ ਤੇ ਨਹੀਂ ਹੋਈ, ਲੇਕਿਨ ਜੋ ਲੋਕ ਦੱਸ ਰਹੇ ਨੇ ਜਿਨ੍ਹਾਂ ਦੇ ਜੀ ਨਹੀਂ ਰਹੇ ਉਹਨਾਂ ਉਹ ਤੇ ਸਾਹਮਣੇ ਆ ਹੀ ਗਈਆਂ ਨੇ ਖਬਰਾਂ। ਹੋ ਸਕਦਾ ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਵੇ, ਪੁਲਿਸ ਦੇ ਵੱਡੇ ਅਧਿਕਾਰੀ, ਹੋ ਸਕਦਾ ਮੁੱਖ ਬੁਲਾਰੇ ਵੀ ਆਏ ਨਾ aam aadmi party ਦੇ, ਅੱਜ ਹੋ ਸਕਦਾ ਕਿ ਪ੍ਰੈਸ ਕਾਨਫਰੰਸ ਤੇ ਪ੍ਰੈਸ ਕਾਨਫਰੰਸ ਕੀਤੀ ਜਾਣ, ਕਿਉਂਕਿ aam aadmi party ਜਦੋਂ ਇੱਦਾਂ ਤੇ ਫਿਰ ਜਾਂ ਤੇ ਦੜ ਵੱਟ ਕੇ ਬੈਠ ਜਾਂਦੀ ਹੈ, ਜਾਂ ਫਿਰ ਇੱਕ ਮੰਤਰੀ ਦੇ ਨਾਲ ਹੀ ਸਰਦਾ, ਫਿਰ ਚਾਰ ਚਾਰ ਮੰਤਰੀ ਜਾਂ ਚਾਰ ਚਾਰ ਇਹਨਾਂ ਦੇ ਲੀਡਰ ਪ੍ਰੈਸ ਕਾਨਫਰੰਸ ਕਰਨਗੇ। ਲੇਕਿਨ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਜਿਹੜਾ ਵਾ ਜਿਹੜੀ ਇਹਨਾਂ ਨੂੰ ਪੁਖਤ ਜਾਂ ਚੁਕੰਨੀ ਹੋਣਾ ਚਾਹੀਦੀ ਜਾਂ ਅਲਰਟ ਹੋਣਾ ਚਾਹੀਦਾ, ਉਹ ਜਿਹੜੀ ਆ ਕਮੀ ਮਹਿਸੂਸ ਕਰ ਰਹੇ ਨੇ ਪੰਜਾਬ ਦੇ ਲੋਕ ਕਿ ਕਿਸੇ ਵੀ ਕੋਨੇ ਦੇ ਵਿੱਚ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਘਟਨਾਵਾਂ ਵਾਪਰ ਜਾਂਦੀਆਂ ਹੈਗੀਆਂ ਨੇ। ਬਸ ਇਲਜ਼ਾਮ ਜਿਹੜੇ ਨੇ ਉਹ ਲਗਾਉਣ ਤੱਕ ਹੀ ਜਿਹੜੀ ਆ ਉਹ ਸੀਮਤ ਰਹਿ ਜਾਂਦੀ ਸਰਕਾਰ, ਕਿ ਪਿਛਲੀਆਂ ਸਰਕਾਰਾਂ ਦੇ ਕੰਡੇ ਨੇ ਚਾਹੇ ਚੁਗ ਰਹੇ ਨੇ, ਪਰ ਜੋ ਚਾਰ ਸਾਲ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਸਥਿਤੀ ਖਰਾਬ ਉਹ ਵੇਖਣ ਨੂੰ ਮਿਲ ਰਹੀ ਹੈ, ਉਹਨੂੰ ਲੈ ਕੇ ਸਰਕਾਰ ਆਪਣੀ ਜ਼ਿੰਮੇਵਾਰੀ ਸਮਝ ਨਹੀਂ ਰਹੀ। ਹਾਲਾਂਕਿ ਬੀਤੇ ਦਿਨ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਜਿਹੜਾ ਵਾ ਦੇ ਜਿਹੜਾ ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਚਿੱਠੀ ਵੀ ਲਿਖੀ ਆ ਕਿ ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਗੈਂਗਵਾਰ ਬਹੁਤ ਵੱਧਦਾ ਜਾ ਰਿਹਾ ਹੈਗਾ, ਬਹੁਤ ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਵਾ। ਪਰ ਉਹਦਾ ਜਿਹੜਾ ਜਵਾਬ ਪੰਜਾਬ ਸਰਕਾਰ ਨੇ ਉਲਟਾ ਇਲਜ਼ਾਮ ਲਗਾ ਕੇ ਮੜ ਦਿੱਤਾ ਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਵੀ ਦੋਸ਼ ਲੱਗ। ਹੁਣ ਸਵਾਲ, ਜਦੋਂ ਸਰਕਾਰ ਦੋਸ਼ ਲਗਾਉਣ ਤੱਕ ਹੀ ਸੀਮਤ ਰਹੇਗੀ ਜਾਂ ਹੱਲ ਕੱਢਣ ਦੀ ਬਜਾਏ ਜਿਹੜਾ ਵਾ ਦੋਸ਼ ਲਗਾਏਗੀ, ਤੇ ਲਾਜ਼ਮੀ ਤੌਰ ਤੇ ਇਹਦਾ ਮਤਲਬ ਕਿ ਸਰਕਾਰ ਦਾ ਕਿਸੇ ਨਾ ਕਿਸੇ ਤੱਕ ਜਿਹੜਾ ਫੇਲੀਅਰ ਆ। ਜੇ ਵਿਰੋਧੀ ਇਲਜ਼ਾਮ ਲਗਾਉਂਦੇ ਆ ਕਿਤੇ ਜਾਂਚ ਹੋਣੀ ਚਾਹੀਦੀ ਹੈਗੀ ਆ, ਇੱਕ ਵਿਰੋਧ ਦਾ ਜੇ ਲੋਕੀ ਕਹਿੰਦੇ ਨੇ ਤੇ ਉਸਦੇ ਉਹਨੂੰ ਲੈ ਕੇ ਸਰਕਾਰ ਨੂੰ ਸੀਰੀਅਸ ਹੋਣਾ ਚਾਹੀਦਾ। ਲੇਕਿਨ ਜੇ ਆਪਾਂ ਇਲਜ਼ਾਮਾਂ ਦਾ ਜਵਾਬ ਇਲਜ਼ਾਮ ਦੇ ਰੂਪ 'ਚ ਵੀ ਦਵਾਂਗੇ ਤੇ ਲਾਜ਼ਮੀ ਤੌਰ ਤੇ ਫਿਰ ਪ੍ਰਸ਼ਾਸਨ ਦਾ ਇਹ ਵੱਡਾ ਫੇਲੀਅਰ ਮੰਨਿਆ ਜਾਂਦਾ।
ਇਸ ਮਸਲੇ ਦੇ ਵਿੱਚ ਕੋਈ ਜਾਣਕਾਰੀ ਆ ਰਹੀ ਹੈ ਕਿ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ ਪੁਲਿਸ ਵੱਲੋਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਵਿਆਹ ਦੇ ਵਿੱਚ ਜਿਹੜੇ ਗੋਲੀਆਂ ਚਲਾਉਣ ਲੱਗੇ ਉਹ ਤਾਂ ਰਫੂ ਚੱਕਰ ਹੋ ਗਏ। ਹੁਣ ਹੋ ਸਕਦਾ ਹੈ ਕਿ ਵਿਆਹ ਦੇ ਵਿੱਚ ਕੈਮਰੇ ਲੱਗੇ ਹੋਣ, ਉਹ ਹੋਟਲ ਦੇ ਵਿੱਚ ਕੈਮਰੇ ਲੱਗੇ ਹੋਣ, ਗੇਟ ਤੇ ਕੈਮਰੇ ਲੱਗੇ ਹੋਣ, ਜਾਂ ਵੀਡੀਓ ਬਣਾਉਣ ਵਾਲਿਆਂ ਦੇ ਕੈਮਰੇ ਵਿੱਚ ਘਟਨਾਵਾਂ ਕੈਦ ਹੋ ਗਈਆਂ। ਉਹ ਤਾਂ ਹੁਣ ਪੁਲਿਸ ਸਾਰੇ ਜਿਹੜੇ ਆਪਣੇ ਕਬਜ਼ੇ ਵਿੱਚ ਲੈ ਲੂਗੀ ਨਾ ਰਿਕਾਰਡ, ਤੇ ਉਹਦੇ 'ਚ ਪਤਾ ਲੱਗ ਜੂਗਾ ਕਿ ਕਿਹੜੇ ਕਿਹੜੇ ਗੈਂਗਸਟਰ ਉੱਥੇ ਹਾਜ਼ਰ ਸਨ, ਕਿਹੜੇ ਕਿਹੜੇ ਲੋਕਾਂ ਕੋਲ ਗੋ- ਗੋਲੀਆਂ ਕਿਹੜੇ ਕਿਹੜੇ ਪਾਸੋਂ ਕਿੰਨੀਆਂ ਚੱਲੀਆਂ ਨੇ।
ਜੀ
ਉਹ ਜਿਹੜੇ ਖੋਲ ਹੋਲ ਨੇ ਗੋਲੀਆਂ ਦੇ, ਜਾਂ ਜਿਹੜੇ ਉਹ ਦੀਵਾਰ ਤੇ ਲੱਗੇ ਹੋਣਗੇ ਜਾਂ ਚਾਨਣੀਆਂ ਤੇ ਲੱਗੇ, ਜਾਂ ਵੀ ਉਹ ਨਿਸ਼ਾਨ ਨਿਸ਼ਾਨ, ਉਹ ਪੁਲਿਸ ਹੁਣ ਉੱਤੇ ਅਲਰਟ ਕਰਕੇ ਕਰ ਹੀ ਰਹੀ ਹੈ। ਉਸ ਦਾ ਪਤਾ ਲੱਗ ਜੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਪਛਾਣ ਪਤਾ ਲੱਗ ਜੇ ਵੀ ਇਹ ਇਹ ਚਿਹਰੇ ਆਏ ਨੇ, ਇਹ ਲੋਕ ਉੱਥੇ ਹਾਜ਼ਰ ਸਨ, ਤੇ ਉਸ ਦਾ ਕਾਬੂ ਵੀ ਕਰ ਲੈਣ। ਪਰ ਮੌਕੇ ਤੋਂ ਤਾਂ ਫਰਾਰ ਹੋ ਗਏ ਨਾ ਲੋਕੀ। ਲੋਕ ਵਿਆਹ ਦੇ ਵਿੱਚ ਰੰਗ ਦੇ ਵਿੱਚ ਭੰਗ ਪੈ ਗਏ, ਲੋਕੀ ਭੱਜ ਗਏ। ਤੇ ਇਹ ਜਿਹੜੇ ਬਦਮਾਸ਼ ਨੇ ਇਹ ਵੀ ਤੇ ਮੌਕਾ ਵੇਖ ਕੇ ਫਰਾਰ ਹੋ ਗਏ ਉਹਨਾਂ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੰਨੇ ਮਿੰਟ ਦੇ ਵਿੱਚ ਉੱਥੇ ਪੁਲਿਸ ਆ ਜਾਣੀ ਹੈਗੀ ਆ, ਜਾਂ ਪਹਿਲਾਂ ਹੀ ਉੱਥੇ ਵੀਆਈਪੀ ਜਿਹੜੇ ਨੇ, ਹੁਣ ਲਾਜ਼ਮੀ ਤੌਰ ਤੇ ਜਿਹੜੇ ਮ- ਇਲਾਕੇ ਦੇ ਜਾਂ ਹੋਰ ਜਿਹੜੇ ਉੱਥੇ ਵੀਆਈਪੀ ਲੋਕ ਗਏ ਹੋਣਗੇ ਸਰਕਾਰ ਦੇ, ਚਾਹੇ ਵੱਡੇ ਅਫਸਰ ਚਾਹੇ ਐਮਐਲਏ ਲੈਵਲ, ਉਹਨਾਂ ਦੇ ਵੀ ਤੇ ਉੱਥੇ ਗਨਮੈਨ ਹੋਣਗੇ। ਪਰ ਉਹ ਹਮੇ ਜਿਹੜੇ ਇਹਨਾਂ ਵੀਆਈਪੀ ਲੋਕਾਂ ਦੇ ਨਾਲ ਗਨਮੈਨ ਹੁੰਦੇ, ਉਹਨਾਂ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਜਿਹਨੂੰ ਉਹਨਾਂ ਨੇ ਪ੍ਰੋਟੈਕਟ ਕਰਨਾ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨਾਂ ਨੂੰ ਬਚਾ ਕੇ ਉੱਥੋਂ ਕੱਢ ਲਿਆ ਹੋਊਗਾ। ਪਰ ਹੁਣ ਪੁਲਿਸ ਜਿਹੜੇ ਨੇ ਉਹ ਹੋ ਸਕਦਾ ਕਿ ਵੀਡੀਓ ਜਿਹੜੀ ਉੱਥੇ ਬਣੀ ਹੋਊਗੀ ਜਾਂ ਜਿਹੜੇ ਕੈਮਰੇ ਲੱਗੇ ਹੋਣਗੇ ਉਹ ਸੀਸੀਟੀਵੀ ਫੁਟੇਜ ਜਿਹੜੇ ਨੇ, ਕਿਉਂਕਿ ਵੱਡਾ ਪੈਲਸ ਦੱਸਿਆ ਜਾ ਰਿਹਾ ਵਾ, ਤੇ ਉੱਥੇ ਜਿੰਨੇ ਵੀ ਗੇਟ ਤੇ ਕੈਮਰੇ ਲੱਗੇ ਹੋਣਗੇ ਉਹ ਫੁਟੇਜ ਕੱਢ ਲਈ ਹੋਏਗੀ ਵੀ ਕੌਣ ਹੈ ਕੀ ਨਾ, ਤੇ ਪੁਲਿਸ ਫੜ ਤੇ ਲਏਗੀ। ਲੇਕਿਨ ਇਹ ਸਰਕਾਰ ਵਾਸਤੇ, ਪੁਲਿਸ ਪ੍ਰਸ਼ਾਸਨ ਵਾਸਤੇ ਬਹੁਤ ਵੱਡਾ ਇੱਕ ਚੈਲੰਜ ਆ ਕਿ ਜਿਹੜਾ ਗੈਂਗਸਟਰਵਾਦ ਵੱਧ ਰਿਹਾ ਹੈਗਾ ਵਾ, ਉਹਨੂੰ ਕਾਬੂ ਕਿਵੇਂ ਕਰਨਾ, ਉਹਨੂੰ ਨਕੇਲ ਕਿਵੇਂ ਕਰਨਾ ਗਾ। ਸਟੇਟਮੈਂਟਾਂ ਦੇ ਨਾਲ ਤੇ ਇਹ ਜਿਹੜਾ ਲੋਕਾਂ ਦੇ ਵਿੱਚ ਖੌਫ ਆ ਗੈਂਗਸਟਰਾਂ ਦਾ, ਉਹ ਨਹੀਂ ਖਤਮ ਹੋਏਗਾ। ਸਰਕਾਰ ਨੂੰ ਬੜੀ ਸਖਤੀ ਨਾਲ ਫੈ- ਜਿਹੜੇ ਕ- ਕਦਮ ਜਿਹੜੇ ਉਹ ਚੁੱਕਣੇ ਦ- ਪੈਣੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।